30 ਰੁਪਏ ਕਿਲੋ ਮਿਲਦੀ ਹੈ, ਕੋਈ 25 ਰੁਪਏ ਕਿਲੋ ਮਿਲਦੀ ਹੈ। ਇਹਨੂੰ ਕਾਰਨ ਸਮਝਦੇ ਆ, ਲੁੱਟਖੋਰੀ ਮਚਾ ਰੱਖੀ ਹੈ ਪਿੱਛੋਂ ਇਹਨਾਂ ਨੇ। ਇਸ ਤੇ ਇਹ ਕਾਰਨ ਸਮਝਦੇ ਆ। ਸਰਕਾਰ ਦਾ ਫਰਜ਼ ਹੈ ਵੀ ਸਹੂਲਤ ਨਾਲ ਚੀਜ਼ ਹਰੇਕ ਕੋਲੇ ਪਹੁੰਚੀ ਜਾਵੇ, ਹਰੇਕ ਇਨਸਾਨ ਕੋਲੇ ਪਹੁੰਚੇ, ਸਹੀ ਸਲਾਮਤ ਨਾਲ ਚੀਜ਼ਾਂ ਪਹੁੰਚੇ। ਕਿਉਂ ਨਹੀਂ ਪਹੁੰਚਾਈ ਜਾ ਰਹੀ ਇਹ ਚੀਜ਼ਾਂ? ਅੱਧਾ ਕਿਲੋ ਕਿਤੇ ਪਾਈਆ ਨਹੀਂ ਸਰਦਾ ਜੀ। ਆ ਲਸਣ ਵਿਕੀ ਜਾ ਰਿਹਾ 200 ਰੁਪਏ ਕਿਲੋ ਬੋਲਦਾ, ਕੋਈ 100 ਰੁਪਏ ਕਿਲੋ ਬੋਲੀ ਜਾਂਦਾ।
ਬਠਿੰਡਾ ਵਿੱਚ ਕੇਲੇ ਪਹਿਲਾਂ
ਦਰਜਨ ਦਾ ਰੇਟ ਹੁੰਦਾ ਸੀਗਾ 20 ਰੁਪਏ, 30 ਰੁਪਏ, ਅੱਜ ਇਹ ਕਿਲੋ ਦੇ ਰਹੇ 80 ਰੁਪਏ ਕਿਲੋ। ਕੌਣ ਖਾਊਗਾ 80 ਰੁਪਏ ਕਿਲੋ? ਗਰੀਬ ਤੱਕ ਤਾਂ ਪਹੁੰਚਦਾ ਹੀ ਨਹੀਂ ਕੇਲਾ, ਗਰੀਬ ਤੱਕ ਪਹੁੰਚਦਾ ਹੀ ਨਹੀਂ, ਉਹ ਸ਼ਾਮ ਨੂੰ ਪਹੁੰਚਦਾ ਹੈਗਾ 30 ਰੁਪਏ ਕਿਲੋ। ਅਸੀਂ ਤਾਂ ਕਹਿੰਦੇ ਵੀ ਸਹੀ ਹੋਵੇ, ਸਰਕਾਰ ਸਹੀ ਜਾਗੇ। ਸਰਕਾਰ ਦਾ ਫਰਜ਼ ਹੈ ਵੀ ਜਾਗਣੋ, ਪਬਲਿਕ ਨੂੰ ਸਾਂਭੋ। ਪਬਲਿਕ ਉਜੜੀ ਜਾ ਰਹੀ ਹੈ, ਵਿਸਰੀ ਜਾ ਰਹੀ ਹੈ। ਛੋਟੇ ਛੋਟੇ ਬੱਚੇ ਦੇਖੋ ਕੀ ਹਾਲ ਹੋਇਆ ਪਿਆ ਸੜਕਾਂ ਤੇ।
ਕਾਰਨ ਤਾਂ ਹੁਣ ਤੁਸੀਂ ਘਰੇ ਭਾਬੀਆਂ ਨੂੰ ਪੁੱਛਣਾ ਨਹੀਂ, ਘਰ ਵਾਲੀਆਂ ਨੂੰ ਪੁੱਛਿਆ ਹੋਣਾ ਵੀ ਕੀ ਕਾਰਨ ਹੈ। ਤੁਹਾਨੂੰ ਵੀ ਮੈਂ ਰਾਤ ਪੁੱਛਿਆ ਸੀ ਗਰੋਵਰ ਜੀ।
ਹਾਂ, ਸਹੀ ਹੈ, ਸਹੀ ਹੈ।
ਇਹ ਵੀ ਘਰੇ ਵੀ ਘਰ ਵਾਲੀਆਂ ਨੂੰ ਰਸੋਈ 'ਚ ਵੀ ਪੁੱਛ ਲਓ ਵੀ ਕੀ ਰੇਟ ਆ ਰਿਹਾ। ਆਪਾਂ ਤਾਂ ਸਵੇਰੇ ਨਿਕਲ ਜਾਂਦੇ ਆ, ਸਬਜ਼ੀਆਂ ਗਲੀਆਂ 'ਚੋਂ ਲੈਂਦੇ ਆ, ਮੰਡੀਆਂ 'ਚੋਂ ਲੈ ਕੇ ਆਉਂਦੀਆਂ ਮੇਰੀਆਂ ਭੈਣਾਂ। ਕਿਸਾਨਾਂ ਨੂੰ ਵੀ ਲੁੱਟਿਆ ਜਾ ਰਿਹਾ, ਸਾਨੂੰ ਵੀ ਲੁੱਟਿਆ ਜਾ ਰਿਹਾ।
ਕਿਉਂ ਇੰਨੀ ਮਹਿੰਗਾਈ ਕਿਉਂ ਹੋ ਰਹੀ ਹੈ?
ਇਹ ਸਬਜ਼ੀ ਮਾਫੀਆ ਇਕੱਠਾ ਹੋਇਆ। ਜਿਵੇਂ ਭੂਮੀ ਮਾਫੀਆ ਨਾ ਜੀ ਕਬਜ਼ੇ ਕਰਦਾ, ਉਵੇਂ ਸਬਜ਼ੀ ਦਾ ਕਬਜ਼ੇ ਕੀਤੇ ਹੋਏ ਆ। ਇਹਨੂੰ ਅੰਦੋਲਨ ਨੂੰ ਅਸੀਂ ਚਲਾਇਆ ਜਾ ਰਿਹਾ ਬਕਾਇਦਾ, ਗਲੀ ਗਲੀ ਜਾ ਕੇ ਲੋਕਾਂ ਤੋਂ ਸਾਈਨ ਕਰਾਏ ਜਾਣਗੇ। ਉਸ ਤੋਂ ਬਾਅਦ ਇੱਕ ਵਿਸ਼ਾਲ ਧਰਨਾ ਲਾਇਆ ਜਾਊਗਾ, ਸਬਜ਼ੀ ਮੰਡੀ ਨੂੰ ਘੇਰਿਆ ਜਾਊਗਾ। ਜਿਹੜੀ ਸਬਜ਼ੀ ਸਵੇਰੇ 120 ਰੁਪਏ ਹੈ, ਮੰਡੀ ਆਵਾਜ਼ ਮਾਰਦੇ ਆ ਜਿਹੜੀ ਰੇਹੜੀਆਂ ਤੇ, ਸ਼ਾਮ ਨੂੰ ਉਸੇ ਰੇਹੜੀ ਤੇ 20 ਰੁਪਏ ਕਿਵੇਂ ਹੋ ਜਾਂਦੀ ਹੈ? ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਜੇ ਲੋਕਡਾਊਨ ਵੇਲੇ ਤੁਸੀਂ ਰੇਟ ਨਿਰਧਾਰਤ ਕਰ ਸਕਦੇ ਸੀ, ਹੁਣ ਕਿਉਂ ਨਹੀਂ ਕਰ ਸਕਦੇ? ਜਿਹੜੇ ਕੇਲੇ ਦਰਜਨ ਦੇ ਹਿਸਾਬ ਨਾਲ ਮਿਲਦੇ ਸੀ, ਅੱਜ ਕਿਲੋਆਂ ਦੇ ਹਿਸਾਬ ਨਾਲ ਕਿਉਂ ਮਿਲ ਰਹੇ ਆ? ਸਾਨੂੰ ਦਿਨੇ ਸਾਨੂੰ ਲੁੱਟਿਆ ਜਾ ਰਿਹਾ ਹੈ, ਕਿਸਾਨਾਂ ਨੂੰ ਲੁੱਟਿਆ ਜਾ ਰਿਹਾ। ਕਿਸਾਨਾਂ ਤੋਂ ਸਬਜ਼ੀਆਂ ਸਸਤੀਆਂ ਲੈ ਕੇ 2-2, 3-3 ਰੁਪਏ ਕਿਲੋ ਲੈ ਕੇ ਮੇਰੇ ਕਿਸਾਨ ਵੀਰਾਂ ਤੋਂ, ਤੇ ਉੱਥੇ ਬਹਿ ਕੇ ਪੰਜ ਚਾਰ ਬੰਦੇ ਰੇਟ ਨਿਰਧਾਰਤ ਕਰਕੇ ਤੇ ਸਾਨੂੰ ਉਹ ਜਿਹੜੀ 5-7 ਰੁਪਏ ਕਿਲੋ ਉੱਥੇ ਸਾਨੂੰ ਆ ਕੇ 150 ਰੁਪਏ ਕਿਲੋ ਮਿਲ ਰਹੀ ਹੈ। ਸਾਨੂੰ ਸਰੇਆਮ ਲੁੱਟਿਆ ਜਾ ਰਿਹਾ ਹੈ। ਪ੍ਰਸ਼ਾਸਨ ਖਾਮੋਸ਼ ਹੈ, ਸਰਕਾਰ ਖਾਮੋਸ਼ ਹੈ, ਪਰ ਹੁਣ ਲੋਕ ਖਾਮੋਸ਼ ਨਹੀਂ ਹੋਣਗੇ, ਨਾ ਹੀ ਅਸੀਂ ਹੋਣ ਦੇਵਾਂਗੇ। ਲੋਕਾਂ ਨੂੰ ਘਰ ਘਰ ਲਾਮਬੰਦ ਕਰਾਂਗੇ, ਮੇਰੀਆਂ ਭੈਣਾਂ ਮਾਵਾਂ ਨੂੰ ਨਾਲ ਲੈ ਕੇ ਧਰਨੇ ਪ੍ਰਦਰਸ਼ਨ ਸ਼ੁਰੂ ਕਰਾਂਗੇ, ਪਰ ਇਹ ਲੁੱਟ ਬੰਦ ਕਰਾ ਕੇ ਹਟਾਂਗੇ।
ਕੇਲੇ ਹੁਣ ਤੋਲ ਕੇ ਮਿਲਦੇ ਆ ਪਹਿਲਾਂ ਵੈਸੇ?
ਮੈਂ ਤਾਂ ਪਹਿਲਾਂ ਤਾਂ ਸਾਨੂੰ ਕੇਲਿਆਂ 'ਚ ਜ਼ਹਿਰ ਪਈ ਜਾਂਦੇ ਆ। ਪਹਿਲਾਂ ਜਿਹੜਾ ਕੇਲੇ ਨੂੰ ਕੀੜਾ ਨਹੀਂ ਸੀ ਲੱਗਦਾ, ਹੁਣ ਕੀੜਾ ਲੱਗਣ ਲੱਗ ਗਿਆ। ਉੱਤੇ ਮਸਾਲਿਆਂ ਨਾਲ ਪਕਾਈ ਜਾਂਦੇ, ਜ਼ਹਿਰ ਖਵਾਈ ਜਾਂਦੇ ਆ, ਅਦਰਕ ਤੇਜ਼ਾਬ ਨਾਲ ਧੋਈ ਜਾਂਦੇ ਆ। ਕੋਈ ਵਾਰਸ ਹੀ ਹੈ ਨਹੀਂ, ਸਾਨੂੰ ਕੋਈ ਪੁੱਛਣ ਵਾਲਾ ਹੀ ਹੈ ਨਹੀਂ। ਨਾ ਸਰਕਾਰ ਬੋਲਦੀ ਹੈ, ਨਾ ਪ੍ਰਸ਼ਾਸਨ ਬੋਲਦਾ ਹੈ। ਉੱਥੇ ਜਿਹੜੇ ਚੰਦ ਲੋਕ ਸਬਜ਼ੀ ਮਾਫੀਆ ਬੈਠੇ ਆ, ਉਹ ਲੁੱਟੀ ਜਾਂਦੇ ਆ।
ਕਿਸਾਨਾਂ ਤੋਂ ਲੈ ਲਿਆ, ਸਾਨੂੰ ਲੁੱਟੀ ਜਾਂਦੇ ਆ, ਕਿਸਾਨਾਂ ਨੂੰ ਲੁੱਟ ਲਿਆ। ਸਾਡੇ ਕਿਸਾਨ ਵੀ ਰੋਜ਼ ਧਰਨੇ ਲਾਉਂਦੇ, ਸਬਜ਼ੀਆਂ ਬੀਜਦੇ ਆ, ਮਿਹਨਤ ਕਰਦੇ ਆ, ਸਾਡੇ ਤਾਈਂ ਸਹੀ ਪਹੁੰਚੇ, ਪਰ ਨਹੀਂ ਪਹੁੰਚ ਰਹੀ। ਪਰ ਮੈਂ ਸਾਰੇ ਮੀਡੀਆ ਨੂੰ ਬੇਨਤੀ ਕਰਦਾ ਵੀ ਆਪਦੀ ਰਸੋਈ ਦੇ ਅੰਦਰ ਤੇ ਘਰ ਵਾਲੀਆਂ ਨੂੰ ਜ਼ਰੂਰ ਪੁੱਛੋ ਵੀ ਕੀ ਭਾਅ ਲੈ ਕੇ ਆਉਂਦੇ ਹੋ।
ਵਿਜੇ ਜੀ, ਹਰ ਜਿਹੜੀ ਫਸਲ ਦੇ ਰੇਟ ਤੈਅ ਕੀਤੇ ਜਾਂਦੇ ਨੇ, ਫਿਰ ਸਬਜ਼ੀ ਦਾ ਕਿਉਂ ਨਹੀਂ ਕਰ ਰਹੇ?
ਮੈਂ ਇਹੀ ਕਹਿ ਰਿਹਾ ਵੀ ਜਦੋਂ ਲੋਕਡਾਊਨ ਵੇਲੇ ਰੇਟ ਨਿਰਧਾਰਤ ਕੀਤੇ ਜਾ ਸਕਦੇ, ਪਰ ਹੁਣ ਕਿਉਂ ਨਹੀਂ ਕੀਤੇ ਜਾ ਰਹੇ? ਕਿਉਂ ਨਹੀਂ ਪ੍ਰਸ਼ਾਸਨ ਧਿਆਨ ਦੇ ਰਿਹਾ? ਕਿਉਂ ਨਹੀਂ ਡੀਸੀ ਸਾਹਿਬ ਧਿਆਨ ਦੇ ਰਹੇ? ਕਿਉਂ ਨਹੀਂ ਸਰਕਾਰ ਧਿਆਨ ਦੇ ਰਹੀ? ਇਹ ਇਕੱਲਾ ਬਠਿੰਡਾ ਸਭ ਤੋਂ ਮਹਿੰਗਾ ਹੈ। ਪੰਜਾਬ ਨੂੰ ਸਰੇਆਮ ਸਬਜ਼ੀਆਂ 'ਚ ਲੁੱਟਿਆ ਜਾ ਰਿਹਾ ਹੈ।
ਇਸ ਗੱਲ ਨੂੰ ਕਿਸਾਨ ਕਿਉਂ ਨਹੀਂ ਚੱਕਦੇ ਜੀ?
ਕਿਸਾਨ, ਮੈਂ ਤਾਂ ਹੁਣ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਵੀ ਮੈਂ ਤਾਂ ਮੁੱਦਾ ਚੱਕ ਲਿਆ, ਆਓ ਮੇਰੇ ਨਾਲ ਆਪਾਂ ਲੜੀਏ, ਤੁਹਾਡਾ ਹੱਕ ਵੀ ਤੁਹਾਨੂੰ ਮਿਲੇ, ਸਾਡੀ ਵੀ ਲੁੱਟ ਬੰਦ ਹੋਵੇ, ਤੁਹਾਡੀ ਲੁੱਟ ਵੀ ਬੰਦ ਹੋਵੇ। ਇਹ ਤਾਂ ਹੁਣ ਚੱਲੂਗਾ, ਇਹ ਅੰਦੋਲਨ ਹੈ, ਇਹ ਇਕੱਲੀ ਗੱਲ ਨਹੀਂ, ਅੰਦੋਲਨ ਚਲਾਇਆ ਜਾ ਰਿਹਾ ਹੈ। ਕੋਈ ਕਹੇ ਨਾ ਸਮਝੇ ਵੀ ਇਹ ਇਕੱਲਾ ਇਹ ਕਰਕੇ ਜੇ ਵੀ ਇਹ ਬੰਦਾ ਡਰਾਮੇ ਕਰਦਾ ਤੇ ਕਰਕੇ ਹਟ ਗਿਆ, ਡਰਾਮੇ ਨਹੀਂ। ਇਹ ਹੁਣ ਬਕਾਇਦਾ ਘਰ ਘਰ ਉੱਤੇ ਬਹਿ ਕੇ ਚੌਰਾਹਿਆਂ ਤੇ ਲੋਕਾਂ ਤੋਂ ਸਾਈਨ ਕਰਾਏ ਜਾਣਗੇ ਤੇ ਜਦੋਂ ਪੂਰਾ ਸਾਰਾ ਬਠਿੰਡਾ ਇਹਦੇ ਨਾਲ ਝੁਕ ਜੂਗਾ, ਇੱਕ ਪ੍ਰਦਰਸ਼ਨ ਤੋਂ ਜ਼ੋਰਦਾਰ ਸਬਜ਼ੀ ਮੰਡੀ ਨੂੰ ਘੇਰ ਕੇ ਕੀਤਾ ਜਾਊਗਾ।
ਲੋਕ ਚੁੱਪ ਕਰਕੇ ਖਰੀਦ ਲੈਂਦੇ ਆ, ਉਹਨਾਂ ਨੂੰ ਕਿਵੇਂ ਦੇਖਦੇ ਆ?
ਲੋਕ ਚੁੱਪ ਹੈ, ਜਿਹੜੇ ਅਮੀਰ ਆ ਜੀ, ਉਹ ਤਾਂ ਕਾਰਾਂ ਲਾਉਂਦੇ ਆ, ਉਹ ਲੈ ਲੈਂਦੇ ਆ। ਨਿੰਬੂ 400 ਰੁਪਏ ਵਿਕ ਗਿਆ, ਧਨੀਆ 400 ਰੁਪਏ ਵਿਕ ਗਿਆ, ਉਹ ਲੰਮ ਸੰਮ ਲੈ ਕੇ ਤੁਰ ਪੈਂਦੇ। ਜਿਹੜਾ ਗਰੀਬ ਬੰਦਾ ਜਿਹਦੇ ਤੋਂ ਗੋਭੀ ਦੂਰ ਹੋ ਗਈ, ਸਬਜ਼ੀ ਦੂਰ ਹੋ ਗਈ, ਮਹਿੰਗਾਈ ਹੋ ਗਈ, ਜਿਹੜੇ ਕਹਿੰਦੇ ਜੀਐਸਟੀ ਘਟ ਗਿਆ, ਉਸ ਜੀਐਸਟੀ ਨਹੀਂ ਘਟਿਆ, ਲੁੱਟ ਉਵੇਂ ਚੱਲ ਰਹੀ ਹੈ।